ਨਗਰ ਕੌਂਸਲ ਤਰਨਤਾਰਨ ਦੇ ਨਵ ਨਿਯੁਕਤ ਕਾਰਜ ਸਾਧਕ ਅਫਸਰ ਕੁਲਦੀਪ ਸਿੰਘ ਵੜੈਚ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਜੋ ਗੁਰੂ ਨਗਰੀ ਤਰਨਤਾਰਨ ਸਾਹਿਬ ਵਿੱਚ ਬਤੌਰ ਈਓ ਵਜੋਂ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ ਅਤੇ ਸ਼ਹਿਰ ਵਿੱਚ ਤੇਜ਼ੀ ਨਾਲ ਵਿਕਾਸ ਕਾਰਜ ਜਾਰੀ ਹਨ। ਜੋ ਸ਼ਹਿਰ ਵਾਸੀਆਂ ਨੂੰ ਪਬਲਿਕ ਟਾਇਲਟ ਖਰਾਬ ਹੋਣ ਕਾਰਨ ਦਿੱਕਤਾਂ ਆ ਰਹੀਆਂ ਸਨ, ਉਸ ਨੂੰ ਮੁੱਖ ਰੱਖਦੇ ਹੋਇਆਂ ਨਵੇਂ ਟਾਇਲਟ ਬਣਾ ਦਿੱਤੇ ਗਏ ਹਨ ਅਤੇ ਪੁਰਾਣਿਆਂ ਦੀ ਰਿਪੇਅਰ ਜਾਰੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ।
ਐਗਜ਼ੈਕਟਿਵ ਅਫਸਰ ਮਿਊਨਿਸਪਲ ਕੌਂਸਲ ਤਰਨਤਾਰਨ। ਸ਼ਹਿਰ ਵਿੱਚ ਪੰਜ ਪਬਲਿਕ ਟਾਇਲਟਸ ਬਣਾਈਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਤਿੰਨ ਵਰਕਿੰਗ 'ਚ ਆ ਗਈਆਂ ਹਨ, ਦੋ ਜਿਹੜੀਆਂ ਉਹ ਆਉਣ ਵਾਲੇ ਦਿਨਾਂ 'ਚ ਵਰਕਿੰਗ ਵਿੱਚ ਹੋ ਜਾਣਗੀਆਂ। ਤੇ ਮੈਂ ਸ਼ਹਿਰ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਉਹ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ। ਜਿਹੜੇ ਲੋਕ ਪਿੰਡਾਂ 'ਚੋਂ ਆਉਂਦੇ ਆ, ਉਹਨਾਂ ਨੂੰ ਦੱਸਣ ਵੀ ਇਹ ਪਬਲਿਕ ਟਾਇਲਟਸ ਇੱਥੇ ਹਨ। ਬਾਕੀ ਜਿਹੜੀਆਂ ਦੋ ਰਹਿੰਦੀਆਂ ਵਾ, ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਊਗਾ। ਬਹੁਤ
ਤਰਨਤਾਰਨ ਸ਼ਹਿਰ ਵਿੱਚ ਪਿਛਲੇ ਦਿਨੀ Fastway ਦੀ ਟੀਮ ਨੇ ਦੇਖਿਆ ਕਿ ਤਰਨਤਾਰਨ ਦੇ ਵਿੱਚ ਜੋ ਸਰਕਾਰੀ ਟਾਇਲਟ ਹਨ, ਉਹਨਾਂ ਦੀ ਹਾਲਤ ਬਹੁਤ ਹੀ ਖਸਤਾ ਸੀ। ਜਦ ਅਸੀਂ ਆਪਣਾ ਈਓ ਤਰਨਤਾਰਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਦੱਸਿਆ ਹੈ ਕਿ ਪੰਜ ਟਾਇਲਟ ਜਿਹੜੇ ਹਨ ਉਹ ਬਣਾ ਦਿੱਤੇ ਗਏ ਹਨ ਔਰ ਤਿੰਨ ਜੋ ਹਨ ਉਹ ਉਸਾਰੀ ਅਧੀਨ ਹਨ, ਉਹਨਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਕੈਮਰਾਮੈਨ ਹਰ ਅੰਮ੍ਰਿਤ ਹੈਰੀ ਦੇ ਨਾਲ ਗੁਰਿੰਦਰ ਸਿੰਘ ਦੀਪੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਸਿਹਤਮੰਦ ਪੰਜਾਬ।